ਨਹੀਂ ਇੱਥੇ ਜਿਤਾਓਗੇ ਤੇ ਮੈਂ ਵਾਪਸ ਚੱਲ ਜਾਊਂਗਾ। ਪਰ ਮੈਂ ਇਹ ਕਹਿਣਾ ਜਨਤਾ ਨੂੰ ਕਿ ਇੱਕ ਵਾਰੀ ਤੁਸੀਂ ਇੱਕ ਆਮ ਬੰਦੇ ਨੂੰ ਜਿਤਾਉਂਦੇ, ਤੁਹਾਨੂੰ ਪਤਾ ਲੱਗਦਾ ਕਿ ਇੱਕ ਆਮ ਬੰਦਾ ਕੀ ਕਰ ਸਕਦਾ ਵਾ। ਇਹਨਾਂ ਨੇ ਤੇ ਪੈਸੇ ਲਾ ਲਾ ਕੇ, ਜਿਹਨੇ ਲਾ ਲਓ, ਜਿੰਨੇ ਜ਼ਿਆਦਾ ਪੈਸੇ ਲਾਏ ਆ, ਉਹਨਾਂ ਨੇ ਤੇ ਵਸੂਲ ਕਰਨੇ ਆ। ਬਾਅਦ ਚੋਂ ਕਹਿੰਦੇ ਸਾਡੀ ਥਾਣੇ ਵਿੱਚ ਸੁਣਵਾਈ ਨਹੀਂ ਹੁੰਦੀ, ਕਚਹਿਰੀ ਸੁਣਵਾਈ ਨਹੀਂ ਹੁੰਦੀ, ਕਾਰਪੋਰੇਸ਼ਨ ਤੇ ਸੁਣਵਾਈ ਨਹੀਂ। ਸੁਣਵਾਈ ਕਿੱਦਾਂ ਹੋਵੇ? ਮੇਰਾ ਕੱਲ੍ਹ ਪਰਸੋਂ ਮੇਰੇ ਦੋਸਤ ਦਾ ਮੋਟਰਸਾਈਕਲ ਚੋਰੀ ਹੋ ਗਿਆ, ਮੈਂ ਰਿਪੋਰਟ ਲਿਖਾਉਣ ਗਿਆ ਤੇ ਉਹ ਥਾਣੇਦਾਰ ਮੈਨੂੰ ਕੀ ਕਹਿੰਦਾ ਪਿਆ, ਇੱਕ ਥਾਣੇਦਾਰ, ਸਾਰੀ ਪੁਲਿਸ ਨਹੀਂ, ਇੱਕ ਥਾਣੇਦਾਰ ਕਹਿੰਦਾ ਪਿਆ ਮੈਨੂੰ ਸਿਫਾਰਿਸ਼ ਲੈ ਕੇ ਦੇ, ਮੈਂ ਫੇਰ ਤੇਰਾ ਮੋਟਰਸਾਈਕਲ ਲੱਭਣਾ। ਅੱਜ ਦੇ ਹਾਲਾਤ ਇਹ ਆ, ਅੱਜ ਦੇ ਹਾਲਾਤ ਇਹ ਆ, ਭਗਵੰਤ ਮਾਨ ਸੁੱਤਾ ਪਿਆ, ਮੋਦੀ ਸਾਹਿਬ ਸਾਡੇ ਸੁੱਤੇ ਪਏ ਆ। ਹੈ ਜੇ ਆਪਾਂ ਗੱਲ ਕਰੀਏ ਸਾਡੀ ਸੁਣਵਾਈ ਕਿੱਥੇ? ਅੱਜ ਅਸੀਂ ਵੋਟ ਪਾਉਂਦੇ ਆ, ਜਿਹੜਾ ਵੋਟਰ ਬੰਦਾ ਨਾ, ਉਹ ਜਿਹਦੀ ਇੰਡੀਆ 'ਚ ਵੋਟ ਆ, ਇੱਕ ਵੋਟ ਭਾਰਤ ਪ੍ਰਧਾਨ ਮੰਤਰੀ ਦੀ, ਇੱਕ ਵੋਟ ਰਾਸ਼ਟਰਪਤੀ ਦੀ, ਇੱਕ ਵੋਟ ਦੇ ਮੁੱਖ ਮੰਤਰੀ ਦੀ, ਇਹ ਸਾਰਿਆਂ ਦੀ ਵੋਟ ਇੱਕ ਹੁੰਦੀ ਆ। ਇੱਕ ਵੋਟ ਆਸ਼ੂ ਦੀ ਆ, ਇੱਕ ਵੋਟ ਸੰਜੀਵ ਅਰੋੜਾ ਦੀ ਆ, ਠੀਕ ਆ। ਮੈਂ ਵੀ ਵੋਟ ਪਾਈ ਆ, ਮੈਂ ਆਪਣੀ ਵੋਟ ਕਟਵਾ ਕੇ ਲੈ ਕੇ ਆਇਆ ਇੱਥੇ, ਪਰ ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਮੈਂ ਗੱਲ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਕਿ ਜੇ ਜੇ ਆਮ ਬੰਦੇ ਦੀ ਸੁਣਵਾਈ ਨਹੀਂ ਹੈਗੀ ਤੇ ਸਾਨੂੰ ਐਮ ਐਲ ਏ ਬਣਵਾਉਂਦਾ ਜਾਂ ਐਮ ਪੀ ਬਣਾਉਂਦਾ ਜਾਂ ਕੌਂਸਲਰ ਬਣਾਉਂਦਾ ਜਾਂ ਮੁੱਖ ਮੰਤਰੀ ਬਣਾਉਂਦਾ ਜਾਂ ਪ੍ਰਧਾਨ ਮੰਤਰੀ ਬਣਾਉਂਦਾ ਜਾਂ ਰਾਸ਼ਟਰਪਤੀ ਬਣਾਉਂਦਾ, ਸਾਨੂੰ ਕੋਈ ਫਾਇਦਾ ਨਹੀਂ ਹੈਗਾ।
ਨੀਟੂ ਜੀ, ਆਸਾਂ ਉਮੀਦਾਂ ਹਰੇਕ ਵਾਰ ਟੁੱਟ ਜਾਂਦੀਆਂ, ਇਸ ਵਾਰ ਕਿੰਨੇ ਆਸਮਾਨ?
ਇਸ ਵਾਰੀ ਜਿੱਤ ਪੱਕੀ ਹੈ ਜੀ।
ਦੇਖੋ, ਮੈਂ ਤੇ ਇਸ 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 ਵਾਰ ਤੇ ਮੇਰੀ ਜਿੱਤ ਪੱਕੀ ਹੈ ਜੀ।
ਹਾਂਜੀ, ਅਸੀਂ ਪੂਰੀ ਤਿਆਰੀ 'ਚ ਆਏ ਆ।
ਔਰ ਸਾਨੂੰ ਦੇਖੋ ਆਪਾਂ
ਆਹ ਦੇਖੋ, ਹਾਰ ਲੈ ਕੇ ਆਏ ਆ ਲਵਲੀ ਵਾਲੇ ਦੇ।
ਨਹੀਂ, ਮਤਲਬ ਤੁਸੀਂ ਕਹਿੰਦੇ ਸੀ ਲੁਧਿਆਣੇ ਨੂੰ ਅਮਰੀਕਾ ਬਣਾਉਣਗੇ, ਬਣਾ ਦੋਗੇ?
ਜਿੰਨੀ ਮਠਾਈ ਅਸੀਂ ਸਾਰੀ ਬੁੱਕ ਕਰਾਤੀ ਅੱਜ ਦੇ ਅੱਜ ਹੀ।
ਦੇਖੋ ਮੈਂ
ਜਿੰਨੇ ਅਜੇ ਟਰੱਕ ਆ ਰਹੇ ਨੇ ਮਠਾਈ ਨਾਲ ਭਰ ਭਰ ਕੇ,
ਇਹ ਨੀਟੂ ਭਾਈ, ਇਹ ਕਹਿੰਦੇ ਅਸੀਂ ਉਹ ਲੱਡੂ ਬੁੱਕ ਕਰਤੇ।
ਦੇਖੋ ਮੈਂ ਤੇ ਕਿਹਾ ਸੀਗਾ ਕਿ ਜੇ ਇੱਕ ਵਾਰੀ ਮੌਕਾ ਦਿੰਦੇ ਨਾ, ਸਰਕਾਰਾਂ ਤੇ ਸਾਰੀਆਂ ਹਿੱਲ ਜਾਣੀਆਂ ਸੀਗੀਆਂ। ਪਰ ਇਹ ਗੱਲ ਆ ਕਿ ਕਿਸੇ ਦੇ ਬੰਦੇ ਸੁਣਵਾਈ ਹੈਗੀ ਆਮ ਬੰਦੇ ਦੀ?
ਪਰ ਤੁਸੀਂ ਤੁਸੀਂ ਆਪ ਹੀ ਦੁਸ਼ਮਣੀ 'ਚ ਫਸੇ ਹੋ।
ਜਿਹੜਾ ਆਮ ਬੰਦਾ ਵੋਟਰ, ਆਮ ਬੰਦਾ ਵੋਟਰ ਹੈ, ਉਹ ਥਾਣੇ 'ਤੇ ਚੱਲ ਜੇ, ਉਹਦੀ ਉੱਥੇ ਸੁਣਵਾਈ ਨਹੀਂ। ਹੁਣ ਮੈਨੂੰ ਕਹਿੰਦਾ ਸਿਫਾਰਸ਼ ਲੈ ਕੇ ਆ, ਮੈਂ ਕਿਹਾ ਮੈਂ ਫਿਰ ਰਾਸ਼ਟਰਪਤੀ ਰਾਸ਼ਟਰਪਤੀ ਸਾਹਿਬ ਨੂੰ ਮਿਲਣ ਚੱਲਿਆ, ਮੈਂ ਉਹਨਾਂ ਦੀ ਸਿਫਾਰਸ਼ ਲੈ ਕੇ ਤੁਹਾਨੂੰ ਦਿੰਦਾ, ਫਿਰ ਤੁਸੀਂ ਮੇਰਾ ਮੋਟਰਸਾਈਕਲ ਲੱਭ ਕੇ ਦਈਓ। ਉਸ ਤੋਂ ਬਾਅਦ ਅਗਲੀ ਗੱਲ ਇਹ ਆ ਕਿ ਮੈਨੂੰ ਜੇ ਸੁਣਨਗੇ ਠੀਕ ਆ, ਬਾਕੀ ਜਿਹੜਾ ਕੰਮ ਪੈਸੇ ਨਾਲ ਹੁੰਦਾ ਉਹ ਤੇ ਹੋ ਹੀ ਜਾਂਦਾ, ਠੀਕ ਆ। ਬਾਕੀ ਗੱਲ ਇਹ ਰਹੀ ਕਿ ਮੈਂ ਬਹੁਤ ਛੇਤੀ ਬਿੱਗ ਬੌਸ ਦੇ ਵਿੱਚ ਜਾ ਰਿਹਾ। ਜੇ ਨਹੀਂ ਜਨਤਾ ਸੁਣੇਗੀ ਤੇ ਨਾ ਸਹੀ, ਮੇਰੀ ਬਿੱਗ ਬੌਸ ਦੀ ਤਿਆਰੀ ਹੋ ਚੁੱਕੀ ਹੈ, ਮੈਨੂੰ ਤਾਂ ਕੋਈ ਲੈਣਾ ਦੇਣਾ ਨਹੀਂ। ਮੈਂ ਲੜਨਾ ਜਨਤਾ ਵਾਸਤੇ ਕਿ ਯਾਰ ਜਨਤਾ, ਮੇਰੀ ਸੱਤ ਫਿਲਮਾਂ ਮੇਰੀ ਸੱਤ ਫਿਲਮਾਂ ਡਬਿੰਗ ਤੇ ਆ, ਨੀ ਮੈਂ ਸੱਸ ਕੁੱਟਣੀ ਪਾਰਟ ਟੂ, ਸੌਦਾ ਖਰਾ ਖਰਾ ਖਰਾ, ਦੋ ਫਿਲਮਾਂ ਵੀ ਆ ਗਈਆਂ।
ਅਸੀਂ ਤਾਂ ਸੇਵਾ ਕਰਨ ਵਾਸਤੇ।
ਮੈਨੂੰ ਲੜਨ ਦੀ ਲੋੜ ਨਹੀਂ ਹੈਗੀ, ਸਿਰਫ ਮੈਂ ਲੋਕਾਂ ਵਾਸਤੇ,
ਇਹ ਤਾਂ ਹਾਰ ਲੈ ਕੇ ਆਏ ਨੇ, ਤੁਸੀਂ ਫਿਲਮਾਂ ਦੇ ਕ- ਬਣਾਈ ਜਾਂਦੇ ਹੋ।
ਮੈਂ ਕਹਿੰਦਾ ਮੈਂ ਲੋਕਾਂ ਦੇ ਹੱਕ ਲੈ ਕੇ ਦੇਣ ਵਾਸਤੇ ਆਇਆ। ਔਰ ਮੈਂ ਬਹੁਤੀ ਗੱਲ ਦੱਸਾਂ ਤੁਹਾਨੂੰ ਇੱਕ ਹੋਰ, ਇੱਕ ਆ ਦੇਖੋ, ਆਹ ਐਂਟੀ ਸਟਾਫ ਦਾ ਕਾਰਡ ਬਣਾਇਆ ਮੈਂ, ਔਰ ਮੈਂ ਕਾਰਡ ਬਣਵਾ ਕੇ ਮੈਂ ਲੋਕਾਂ ਦੀ ਸੇਵਾ।
ਨੀਟੂ ਜੀ, ਅੱਜ ਦੇ ਅੱਜ ਦੇ ਨਤੀਜੇ ਕੀ ਰਹਿਣਗੇ, ਕਿੱਦਾਂ ਦੇ ਰਹਿਣਗੇ?
ਦੇਖੋ
ਭਾਰੀ ਵੋਟਾਂ 'ਚ ਜਿੱਤ ਹੈ ਜੀ, ਭਾਰੀ ਵੋਟਾਂ 'ਚ।
ਦੇਖੋ ਮੈਂ ਗੱਲ ਕਹੂੰਗਾ ਕਿ ਧੱਕਾ ਕਰਦੀਆਂ ਸਰਕਾਰਾਂ ਤੇ ਨਾਲ ਸਾਡਾ ਪ੍ਰਸ਼ਾਸਨ ਹੀ ਮਿਲ ਜਾਂਦਾ, ਨਾਲ ਜਨਤਾ ਵੀ ਮਿਲ ਜਾਂਦੀ ਆ। ਜਦ ਅਸੀਂ ਆਪਣੀ ਵੋਟ ਵੇਚ ਕੇ ਨਾ, ਅਸੀਂ ਆਪਣੀ ਵੋਟ ਦੋ ਕਿਲੋ ਰਾਸ਼ਨ ਲੈ ਕੇ, ਇੱਕ ਦੇ ਹਫਤੇ ਦਾ ਰਾਸ਼ਨ ਲੈ ਕੇ ਉਹਨਾਂ ਨੂੰ ਵੋਟ ਦੇ ਦਿੰਦੇ ਆ, ਆਪਣੇ ਹੱਥ ਵੱਢ ਕੇ ਦਿੰਦੇ ਆ, ਆਪਣੇ ਹੱਥ ਵੱਢ ਕੇ ਐਮ ਐਲ ਏ ਬਣਾਉਂਦੇ ਆ ਨੂੰ, ਹੱਥ ਵੱਢ ਕੇ ਐਮ ਪੀ ਬਣਾਉਂਦੇ ਆ ਨੂੰ।
ਹੱਥ ਵੱਢ ਕੇ ਕੌਂਸਲਰ ਬਣਾਉਂਦੇ ਆ। ਜੇ ਸਾਡੀ ਥਾਣੇ ਵਿੱਚ ਸੁਣਵਾਈ ਨਹੀਂ ਜਾਂ ਸਾਡੀ ਕਿਤੇ ਸੁਣਵਾਈ ਨਹੀਂ, ਸਾਨੂੰ ਫਾਇਦਾ ਕੀ ਹੈ ਵੋਟ ਪਾਉਣ ਦਾ? ਇੱਕ ਵੋਟ ਇੱਕ ਮੰਤਰ ਹੈ। ਸਿਰਫ ਪੰਜ ਸਾਲਾਂ 'ਚ ਤੁਹਾਡੇ ਕੋਲ ਤਿੰਨ ਵਾਰੀ ਮੌਕੇ ਆ ਜੀ, ਕੌਂਸਲਰ, ਐਮਐਲਏ, ਐਮਪੀ। ਉਸ ਤੋਂ ਬਾਅਦ ਇਹਨਾਂ ਤੁਹਾਨੂੰ ਕਦੀ ਨਹੀਂ ਪੁੱਛਣਾ, ਨਾ ਤੁਹਾਨੂੰ ਪੁੱਛਣਗੇ, ਨਾ ਤੁਹਾਨੂੰ ਦੱਸਣਗੇ। ਅਸੀਂ ਕੀ ਕਰੀਏ? ਅਸੀਂ ਅਸੀਂ ਤੇ ਇਹ ਖਤਮ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਗੁੰਡਾ ਰਾਜ ਖਤਮ ਹੋਵੇ, ਇੱਕ ਆਮ ਬੰਦੇ ਦੀ ਸੁਣਵਾਈ ਹੋਵੇ। ਇੱਕ ਵੋਟਰ, ਇੰਡੀਆ ਦਾ ਵੋਟਰ, ਭਾਰਤ ਦੇਸ਼ ਦਾ ਵੋਟਰ ਆ, ਉਹ ਥਾਣੇ ਚੱਲ ਜੇ, ਉਹ ਕਚਹਿਰੀ ਚੱਲ ਜੇ, ਉਹ ਕਾਰਪੋਰੇਸ਼ਨ ਚੱਲ ਜੇ, ਉਹ ਕਿਤੇ ਚੱਲ ਜਾਵੇ, ਉਹਦਾ ਸੁਣਵਾਈ ਹੋਵੇ। ਯਾਰ ਉਹਦੀ ਸੁਣਵਾਈ ਨਹੀਂ ਹੋਈ ਤੇ ਨੀਟੂ ਸ਼ਟਰਾਂ ਵਾਲੇ ਦਾ ਲੜਨ ਦਾ ਕੋਈ ਫਾਇਦਾ ਨਹੀਂਗਾ। ਇਹ ਵੀ ਆਪਣੇ ਘਰ ਜਾ ਕੇ ਬੈਠੇ, ਫਿਲਮਾਂ ਦੇਖੇ, ਗਾਣੇ ਸੁਣੇ। ਔਰ ਮੈਂ ਦੇਖਿਆ ਕਿ ਕਿ ਜਿਹੜੀ ਸਰਕਾਰ ਹੁੰਦੀ ਆ ਧੱਕਾਸ਼ਾਹੀ ਕਰਦੀ ਆ, ਤਾਨਾਸ਼ਾਹੀ ਕਰਦੀ ਆ, ਆਮ ਬੰਦੇ ਨੂੰ ਦਬਦੀ ਆ। ਹਜੇ ਤੱਕ ਇਹਨਾਂ ਕੋਲ ਸਾਫ਼ ਨਹੀਂ ਹੈ। ਦੇਖੋ ਰਮਨ ਅਰੋੜਾ ਦੀ ਗੱਲ, ਪੰਦਰਾਂ ਸੌ ਕਰੋੜ ਦਾ ਘੁਟਾਲਾ ਕੀਤਾ ਆ, ਪਤਾ ਨਹੀਂ ਕਿੰਨੇ ਕੁ ਮੰਤਰੀ ਹੋਰ ਨੇ, ਕਿੰਨੇ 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 ਕੀਤਾ ਵਾ। ਜੇ ਗੱਲ ਕਰੀਏ ਤੇ ਇਹਨਾਂ ਦਾ ਖੁਲਾਸਾ ਕਰਨਾ ਹੀ ਕਿਤੇ ਦਾ ਕਿਤੇ ਖੁਲਾਸਾ ਹੁੰਦਾ ਵਾ, ਪਰ ਸਰਕਾਰਾਂ ਕਿਉਂ ਚੁੱਪ ਕਰਕੇ ਬੈਠੀਆਂ? ਕੀ ਕਰੀਏ ਹੁਣ, ਇਹਦਾ ਸਮਝ ਨਹੀਂ ਲੱਗਦੀ ਇਹਨਾਂ ਦੀ।
ਤੁਸੀਂ ਆਪ ਵੀ ਤੇ ਜਲੰਧਰ ਰਹਿੰਦੇ ਹੋ ਔਰ ਇੱਥੇ ਹੁਣ ਲੁਧਿਆਣੇ ਤੁਸੀਂ ਅੱਜ ਚੋਣ ਲੜੀ ਹੈ, ਪਰ ਨਹੀਂ ਉੱਥੇ ਉੱਥੇ ਤੁਸੀਂ ਇਹ ਕਹਿੰਦੇ ਹੁੰਦੇ ਸੀਗੇ।
ਭਾਜੀ ਮੈਂ ਤੇ ਮੈਂ ਤੇ ਪ੍ਰਦਰਸ਼ਨ ਕੀਤਾ, ਮੈਂ ਪ੍ਰਦਰਸ਼ਨ ਕੀਤਾ ਭਾਜੀ ਉੱਥੇ ਵੀ, ਉਹਦੇ ਖਿਲਾਫ ਵੀ ਕੀਤਾ ਕਿ ਜਿੰਨੇ ਭ੍ਰਸ਼ਟਾਚਾਰ ਲੋਕ ਆ ਤੁਸੀਂ ਉਹ ਬਣਾਈ ਜਾਂਦੇ ਹੋ।
ਹੂੰ ਹੂੰ ਹੂੰ
ਇੱਕ ਇਮਾਨਦਾਰ ਬੰਦੇ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਕੱਲ੍ਹ ਨੂੰ ਤੁਹਾਡੇ ਪੈਰਾਂ 'ਚ ਜੁੱਤੀਆਂ ਖੋਹ ਲੈਣੀਆਂ ਇਹਨਾਂ ਲੋਕ। ਜੇ ਸਾਡੀ ਵੋਟ ਨਾ ਹੁੰਦੀ, ਇਹਨਾਂ ਲੋਕਾਂ ਨੇ ਸਾਡੇ ਘਰਾਂ ਤੇ ਕਬਜ਼ੇ ਵੀ ਕਰ ਲੈਣੇ ਸੀ। ਸਿਰਫ ਸਾਨੂੰ ਵੋਟ ਕਰਕੇ ਛੱਡਦੇ ਸਾਨੂੰ।
ਨਹੀਂ, ਰਹਿਣਾ ਰਹਿਣਾ ਜਲੰਧਰ ਤਾਂ ਤਾਂ ਰਜਾ। ਸੁਣੋ, ਮੇਰੀ ਗੱਲ ਸੁਣੋ, ਲੁਧਿਆਣੇ ਤੁਸੀਂ ਜੇ ਜੇ ਲੁਧਿਆਣੇ ਤੁਸੀਂ ਜ- ਜੇ ਜਿੱਤਦੇ ਹੋ, ਇਹ ਕਿੱਦਾਂ ਅਪ ਡਾਊਨ ਕਰੋਗੇ, ਇੱਥੇ ਰਹੋਗੇ?
ਭਾਜੀ ਮੈਂ ਤੇ ਹਾਂ ਤੁਸੀਂ ਦੱਸੋ, ਪੁੱਛੋ।
ਤੁਸੀਂ ਤਾਂ ਇਹ ਗੱਲ ਇੱਕ ਤੁਸੀਂ ਤਾਂ ਇਹ ਗੱਲ ਕਹਿੰਦੇ ਹੋ, ਇੱਕ ਮਿੰਟ ਜੀ, ਤੁਸੀਂ ਤਾਂ ਇਹ ਗੱਲ ਕਹਿੰਦੇ ਹੋ ਕਿ ਸ਼ਾਇਦ ਤੁਹਾਡੇ ਕੋਲ ਜਲੰਧਰ ਕੋਠੀ ਜੋਗੇ ਵੀ
ਇੱਥੇ ਇੱਕ ਵੱਖਰੀ ਕੋਠੀ ਪਾਈ ਜਾਏਗੀ,
ਕੀ ਕਹਿ ਰਹੇ ਹੋ ਜੀ?
ਇੱਥੇ
ਪੈਸੇ ਹੈ ਨਹੀਂ।
ਚਲੋ ਚਲੋ
ਵੱਖਰੀ ਇੱਕ ਕੋਠੀ ਵੱਖਰੀ, ਦਫ਼ਤਰ ਵੱਖਰਾ ਬਣਾਇਆ ਜਾਏਗਾ ਲੋਕਾਂ ਦੀ ਸੇਵਾ ਵਾਸਤੇ, ਉੱਥੇ
ਹੂੰ
ਇੱਕ ਇੱਕ ਯਾਰ ਇੱਕ
ਵੱਖਰਾ।
ਨਹੀਂ, ਇੱਕ ਮਿੰਟ, ਤੁਸੀਂ ਇੱਕ ਮਿੰਟ, ਇਸ ਗੱਲ ਤੇ ਸਵਾਲ
ਮਿੰਟ ਰੁਕ ਜਾ ਯਾਰ ਹੁਣ। ਅੱਛਾ
ਹਾਂਜੀ
ਬਹੁਤ ਵਧੀਆ ਆਏਗਾ।
ਅੱਛਾ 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 ਅੱਛਾ
ਹਾਂਜੀ, ਕੋਈ ਨਹੀਂ, ਆਪਾਂ ਸਵਾਲ ਦੇਣ ਜਵਾਬ ਦੇਣ
ਹਾਂ
ਓਏ ਯਾਰ ਚੁੱਪ ਕਰ ਯਾਰ, ਗਲਤ ਕੋਈ ਗੱਲ ਕਰਦੇ ਯਾਰ।
ਵਾਸਤੇ ਹੀ ਆਏ ਆ।
ਸੁਣੋ ਮੇਰੀ ਗੱਲ, ਆਹ ਮੇਰੀ ਵੋਟ ਆ, ਆਹ ਭਾਜੀ ਮੇਰੀ ਵੋਟ ਆ, ਮੈਂ ਵੋਟ ਕਟਵਾ ਕੇ ਲੈਂਦੀ। ਆਹ ਨਿਸ਼ਾਨ ਇੱਧਰ ਲੱਗਦਾ,
ਤੁਹਾਡੇ ਆਪਣੇ ਬੰਦੇ ਦਾ
ਭਾਈ ਹਾਰ ਦਿਖਾ ਦਿਓ ਤੁਸੀਂ, ਹਾਰ ਤਾਂ ਦਿਖਾ ਦਿਓ।
ਆ ਆ ਆ ਆ ਆ ਨਿਸ਼ਾਨ ਇੱਧਰ ਤੇ ਲੱਗਦਾ ਨਾ। ਮੈਂ ਆਪਣੀ ਵੋਟ, ਉਹ ਚੁੱਪ ਕਰ ਯਾਰ, ਉਹ ਯਾਰ ਭਾਜੀ ਖੜ ਤੇ ਜਾਓ ਯਾਰ।
ਹਾਰ ਬਾਅਦ ਆ ਘੰਟਾ ਡੇਢ ਰੁਕ ਜਾਓ, ਅਨਾਉਂਸਮੈਂਟ ਹੋ ਲੈਣ ਦੋ, ਫੇਰ ਹਾਰ ਹੀ ਹਾਰ।
ਆਪਾਂ ਆਪਾਂ ਆਪਣੀ ਵੋਟ ਕਟਵਾ ਕੇ ਲੈ ਕੇ ਆਏ ਨਾ, ਆਪਾਂ ਆਪਣੀ ਵੋਟ ਤਾਂ ਕਟਵਾ ਕੇ ਲੈ ਕੇ ਆਏ ਕਿ ਇੱਥੇ ਆਪਾਂ ਆਪਾਂ ਰਹਿਣਾ, ਔਰ ਕੀ ਪਤਾ ਆਪਣੇ ਨੌ ਦੇ ਨੌ ਮੈਂਬਰ ਘਰ ਦੇ ਇੱਥੇ ਲੜਾ ਦਈਏ,
ਹੂੰ
ਹਾਂਜੀ,
ਉਹ ਪਤਾ ਸਾਨੂੰ ਦੂਜੇ ਸ਼ਹਿਰ 'ਤੇ ਵੀ ਲੜਾ ਦਈਏ।
ਇਹ ਉਹ ਨੌ ਜੇ ਇਹ ਉਹ ਨੌ ਨੇ ਜਿਹੜੇ ਤੁਹਾਡੇ ਜਿਹੜੇ ਤੁਹਾਡੇ ਘਰ ਦੀਆਂ ਨੌ
ਕਿਉਂ ਭਾਜੀ ਫਿਰ ਕੀ ਹੋਇਆ,
ਦੋ ਹਜ਼ਾਰ
ਵੋਟਾਂ ਸੀਗੀਆਂ ਤੇ
ਫਿਰ ਕੀ ਹੋਇਆ,
ਸਤਾਈ 'ਚ ਆਪਾਂ ਇੱਕ ਸੌ ਸਤਾਰਾਂ
ਤੁਹਾਨੂੰ ਤਿੰਨ ਪਈਆਂ ਸੀਗੀਆਂ।
ਫਿਰ ਕੀ ਹੋਇਆ, ਫਿਰ ਕੀ ਹੋਇਆ?
ਬੰਦੇ ਭਾਜੀ, ਸਾਰੇ ਇੱਕ ਸੌ ਸਤਾਰਾਂ ਦੇ ਸਤਾਰਾਂ ਬੰਦੇ ਆਪਾਂ ਖੜੇ ਕਰਾਂਗੇ
ਲੜਾਵਾਂਗੇ ਜੀ ਆਪਾਂ, ਆਪਾਂ ਖੜੇ ਕਰਾਂਗੇ
ਅਸੀਂ ਦੋ ਹਜ਼ਾਰ ਸਤਾਈ ਚ
ਦੋ ਹਜ਼ਾਰ ਸਤਾਈ 'ਚ। ਬਿਲਕੁਲ ਅਸੀਂ ਲੱਭ ਰਹੇ ਹਾਂ ਹੀਰੇ, ਸਾਡੇ ਕੋਲ ਅੱਧੇ ਕੁ ਲੱਭ ਗਏ ਨੇ, ਅੱਧੇ ਕੁ ਲੱਭਣੇ ਨੇ ਹਾਲੇ।
ਸਤਾਈ ਤੇ ਕਰ ਕਰ ਦਿੰਦੇ ਖੜੇ। ਜੇ ਨਾ ਖੜਾ, ਕਿਉਂਕਿ ਪਾਰਟੀ ਸਾਡੀ ਪਾਰਟੀ ਸਟਰੋਂਗ ਹੋ ਰਹੀ ਹੈ, ਸਾਡੀ ਪਾਰਟੀ ਸਾਡੀ ਬੇਗਮਪੁਰਾ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ
ਕਿਹੜੀ ਪਾਰਟੀ ਬਣਾ ਰਹੇ ਹੋ?
ਬੇਗਮਪੁਰਾ ਸਾਂਝਾ ਫਰੰਟ ਪਾਰਟੀ ਸਾਡੀ ਆ, ਦੇਖੋ ਆਪਾਂ ਵਾਈਸ ਪ੍ਰਧਾਨ ਪੂਰੇ ਨੈਸ਼ਨਲ ਦਾ, ਇਹ ਸਾਡਾ ਕੈਂਡੀਡੇਟ।
ਸਮਾਜ ਪਾਰਟੀ। ਔਰ ਮੈਂ ਤੁਹਾਡੇ ਅੱਗੇ ਇੱਕ ਇੱਕ ਗੱਲ, ਇੱਕ ਮਿੰਟ, ਅੱਛਾ ਜੀ ਇੱਕ ਮਿੰਟ, ਮੇਰੇ ਮੈਂ ਰੱਬ ਦਾ ਨਾਮ ਲੈ ਲਵਾਂ ਜੀ।
ਹਾਂ।